ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਨਾਲ ਜਦੋਂ ਵੀ ਲਾਈਵ ਆਉਂਦੇ ਆ ਤਾਂ ਕੋਈ ਵਿਸ਼ੇਸ਼ ਗੱਲ ਹੀ ਤੁਹਾਡੇ ਨਾਲ ਕਰਨੀ ਹੁੰਦੀ ਹੈ। ਤੇ ਅੱਜ ਨਗਰ ਕੌਂਸਲ ਦੇ ਵਿਸ਼ੇ ਤੋਂ ਹਟ ਕੇ ਤੁਹਾਡੇ ਨਾਲ ਜਿਹੜੀ ਗੱਲ ਅਸੀਂ ਕਰਨ ਜਾ ਰਹੇ ਹਾਂ ਕਿ ਜਨਮ ਤਲਾਈ ਛਪਾਰ ਵਿਖੇ ਆਉਣ ਵਾਲੀ 9 ਤਰੀਕ ਨੂੰ, 9 ਫਰਵਰੀ ਨੂੰ, ਦਿਨ ਐਤਵਾਰ ਨੂੰ 11 ਲੜਕੀਆਂ ਦੀਆਂ ਸ਼ਾਦੀਆਂ ਹੋਣ ਜਾ ਰਹੀਆਂ ਨੇ। ਤੇ ਇਹ ਜਿਹੜਾ ਬੂਟਾ ਅੱਜ ਤੋਂ 26 ਸਾਲ ਪਹਿਲਾਂ 1999 ਦੇ ਵਿੱਚ ਸਮੇਂ ਸੇਵਾ ਸਮਿਤੀ ਦਾ ਜਿਹੜਾ ਗਠਨ ਸੀਗਾ, ਉਹ ਸਾਡੇ ਸਾਰੇ ਸਾਥੀਆਂ ਵੱਲੋਂ ਕੀਤਾ ਗਿਆ ਸੀ। ਤੇ ਜਨਮ ਤਲਾਈ ਛਪਾਰ ਅਹਿਮਦਗੜ੍ਹ, ਜਿੱਥੇ ਕਿ ਬਹੁਤ ਹੀ ਇੱਕ ਵਧੀਆ ਸਥਾਨ, ਸੰਤ ਅਵਧੂਤ ਕੇਸ਼ਵਾਨੰਦ ਜੀ ਤੇ ਸੰਤ ਅਵਧੂਤ ਮੌਜਾਨੰਦ ਜੀ, ਜਿਨ੍ਹਾਂ ਦੇ ਪ੍ਰਤਾਪ ਸਦਕਾ ਇੱਥੇ ਇਹ ਕਾਰਿਆਕ੍ਰਮ ਸਮੇਂ ਸੇਵਾ ਸਮਿਤੀ ਵੱਲੋਂ ਇਸ ਵਾਰ 21ਵਾਂ ਮਹਾਨ ਸਾਲਾਨਾ ਜਿਹੜਾ ਸਮਾਗਮ ਆ, ਉਹ ਕੀਤਾ ਜਾ ਰਿਹਾ ਹੈ। ਇਸ ਟਾਈਮ ਅਸੀਂ ਸਾਰੇ ਸਾਥੀ ਇੱਥੇ ਜਨਮ ਤਲਾਈ ਸਥਾਨ ਦੇ ਉੱਪਰ ਬੈਠੇ ਆ ਤੇ ਇਸ ਤੋਂ ਪਹਿਲਾਂ ਸਾਡੇ ਸੰਤ ਸ਼੍ਰੀ ਦਵਾਰਕਾ ਦਾਸ ਜੀ, ਜਿਨ੍ਹਾਂ ਦੇ ਆਸ਼ੀਰਵਾਦ ਦੇ ਸਦਕਾ ਇਹ ਸਾਰੇ ਕਾਰਜ ਇੱਥੇ ਹੁੰਦੇ ਰਹੇ ਨੇ। ਤੇ ਹੁਣ ਇਸ ਟਾਈਮ ਸਾਡੇ ਇੱਥੋਂ ਦੇ ਮੁਖੀ ਸਾਡੇ ਗੋਬਿੰਦਾਨੰਦ ਸ਼ਾਸਤਰੀ ਜੀ, ਤੇ ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਇਹ ਸਾਰੇ ਕਾਰਜ ਹੁੰਦੇ ਨੇ, ਤੇ ਸਾਡੇ ਵੱਡੇ ਵੀਰ ਹੈਪੀ ਬਾਬਾ ਜੀ ਗੁੱਗਾ ਮਾੜੀ ਛਪਾਰ ਵਾਲੇ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਜਿਨ੍ਹਾਂ ਦੇ ਸਹਿਯੋਗ ਸਦਕਾ ਅਸੀਂ ਸਾਰੇ ਰਲ ਮਿਲ ਕੇ ਇਹ ਕਾਰਜ ਕਰਦੇ ਹਾਂ। ਤੇ ਅੱਜ ਇੱਥੇ ਪੂਰੀ ਟੀਮ ਬੈਠੀ ਆ, ਕਿਉਂਕਿ ਇਸ ਨੂੰ ਮਹਾਕੁੰਭ ਦਾ ਨਾਮ ਇਸ ਲਈ ਦਿੱਤਾ ਗਿਆ ਕਿ ਬੇਟੀ ਬਚਾਓ, ਬੇਟੀ ਪੜ੍ਹਾਓ ਤੇ ਬੇਟੀ ਵਸਾਓ। ਸਾਡੇ ਗ੍ਰੰਥਾਂ ਦੇ ਵਿੱਚ ਵੀ ਕੰਨਿਆਦਾਨ ਨੂੰ ਬਹੁਤ ਵੱਡਾ ਦਾਨ ਕਿਹਾ ਗਿਆ ਹੈ। ਇਸ ਲਈ ਇਹ ਜਿਹੜਾ ਕਾਰਜ ਆ, ਇਸ ਨੂੰ ਮਹਾਕੁੰਭ ਦਾ ਨਾਮ ਦਿੱਤਾ ਗਿਆ ਹੈ। ਤੇ ਅੱਜ ਅਸੀਂ ਬੈਠੇ ਆ, ਮੈਂ ਤੁਹਾਨੂੰ ਸਾਰਿਆਂ ਨੂੰ, ਜਿਹੜੇ ਸਾਡੇ ਭਰਾ ਇੱਥੇ ਬੈਠੇ ਆ, ਉਹਨਾਂ ਦੇ ਵੀ ਰੂਬਰੂ ਕਰਾਉਂਗਾ। ਤੇ ਸਾਡੇ ਸੰਤ ਮਹਾਪੁਰਸ਼ ਗੋਬਿੰਦਾਨੰਦ ਸ਼ਾਸਤਰੀ ਜੀ। हाँ जी महाराज, आपको सभी लोग देख रहे हैं अहमदगढ़ के इलाके के।
हाँ जी, सत श्री अकाल, नमस्कार। सारे महानुभावों को एक बार मेरी ओर से शुभ आशीर्वाद, स्वामी केशवानंद की ओर से सभी को आशीर्वाद। परम सम्माननीय माननीय सभी सदस्यगण, विक्की शर्मा जी, उपस्थित सभी को हमारे वंदना।
प्रत्येक वर्ष की भांति इस वर्ष भी जो कन्याओं का शादी होने जा रहा है, यह परम सौभाग्य है, परम उत्साह का विषय है कि हमारी ये समय सेवा समिति के द्वारा गरीब कन्याओं का जो शादी का भी आयोजन किया जाता है, यह बहुत ही परोपकार की बात है, उपकार की बात है। इसमें सभी को मैं एक आह्वान करता हूं कि अपने तन, धन, मन से इस कार्य में सहयोग करें और इस कार्यक्रम का शोभा बढ़ाएं, क्योंकि गरीब कन्याओं जो असहाय है, उसका सहयोग करना हम सभी का परम कर्तव्य होता है। इसलिए अपने कमाई का जो कुछ अंश अवश्य ही इसमें सहयोग करें, प्रदान करें। और हमारे केशवानंद स्वामी, स्वामी मौजानंद स्वामी, ये परम पवित्र स्थान है और यहाँ जो भी आते हैं सभी मनोकामना पूरी होता है। इसलिए यहाँ जब अवश्य आए और इस शोभा आए, शोभा बढ़ाएं। इस स्थल में आकर सभी मनोकामना पूर्ण होता है। बस इतना ही कहूंगा। बोलो सतगुरुदेव
ਕੀ ਜੈ। ਤੇ ਸਾਰੇ ਜਿਹੜੇ ਸਾਡੇ ਭਰਾ ਨੇ, ਇੱਕ ਵਾਰ ਮੈਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਉਣਾ ਚਾਹੁੰਦਾ। ਇਹ ਸਾਡੀ ਸਾਰੀ ਜਿਹੜੀ ਹੈਗੀ ਆ ਪੂਰੇ ਇੱਥੋਂ ਦੇ। ਹਾਂਜੀ, ਸਤਿ ਸਾਹਿਬ ਕਹਿ ਦਿਓ ਸਾਰੇ ਜਣੇ ਜੀ। ਸਾਰੇ ਕੱਲਾ ਕੱਲਾ ਬੰਦਾ ਸਤਿ ਸਾਹਿਬ ਕਹੋ ਜੀ। ਹਾਂਜੀ, ਹਾਂਜੀ ਸਰਬੂ ਜੀ। ਸਾਹਿਲ ਜੀ, ਆਉਣਾ ਤੁਹਾਡੇ ਕੋਲ ਇਸ ਤੋਂ ਬਾਅਦ। ਸਤਿ ਸਾਹਿਬ ਕਰ ਦਿਓ ਜੀ ਸਾਰੇ। ਹਾਂਜੀ। ਹਾਂਜੀ ਭਾਈ ਸਾਹਿਬ। ਹਾਂਜੀ ਕਾਲੂ ਜੀ, ਰਵੀ ਢੰਡ ਸਾਹਿਬ। ਹਾਂਜੀ, ਹਾਂਜੀ ਜੰਦਾਲ ਸਾਹਿਬ, ਬੋਲੋ।
ਸਾਹਿਬ ਜੀ, ਜੈ ਸ਼੍ਰੀ ਰਾਮ।
ਬੋਲੋ ਜੀ, ਬੋਲੋ।
ਚਲੋ, ਇਸ ਤਾਂ ਸਮੇਂ ਸੇਵਾ ਸਮਿਤੀ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਸੀਂ ਦੁਬਾਰਾ ਇੱਕ ਵਾਰ ਤੋਂ ਫੇਰ ਹੱਥ ਜੋੜ ਬੇਨਤੀ ਕਰਦੇ ਹਾਂ ਵੀ ਆਉਣ ਵਾਲੀ 9 ਫਰਵਰੀ ਦਿਨ ਐਤਵਾਰ ਨੂੰ ਜਨਮ ਤਲਾਈ Chhapar ਵਿਖੇ ਲੜਕੀਆਂ ਨੂੰ ਆਸ਼ੀਰਵਾਦ ਦੇਣ ਲਈ ਪਰਿਵਾਰ ਸਹਿਤ ਜ਼ਰੂਰ ਪਹੁੰਚੋ ਤੇ ਸਾਡੀ ਸੰਸਥਾ ਦਾ ਵੀ ਇਹਦੇ ਨਾਲ ਹੌਸਲਾ ਬਣਿਆ ਰਹਿੰਦਾ ਤੇ ਸਾਡੀ ਸੰਸਥਾ ਨੂੰ ਰਲ ਮਿਲ ਕੇ ਵੱਧ ਤੋਂ ਵੱਧ ਸਹਿਯੋਗ ਦਿਓ। 21ਵਾਂ ਸਾਲਾਨਾ ਮਹਾਕੁੰਭ ਹੈ ਜੀ ਇਹ, 11 ਲੜਕੀਆਂ ਦੇ ਵਿਆਹ ਹੋਣ ਜਾ ਰਹੇ ਨੇ। ਤੇ ਇੱਕ ਤੁਹਾਨੂੰ ਹੋਰ ਜ਼ਰੂਰੀ ਸੂਚਨਾ ਦੱਸਣਾ ਚਾਹੁੰਦੇ ਹਾਂ, ਕੱਲ੍ਹ ਨੂੰ ਸਵੇਰੇ 10:30 ਵਜੇ ਕੇਸੀ ਫਾਰਮ ਨੀਅਰ ਆਪਣੇ ਆਦਰਸ਼ ਮਹਿਲਾ ਕਾਲਜ, ਜੋ ਜੈਨ ਮਹਿਲਾ ਕਾਲਜ ਵੀ ਕਹਿ ਦਿੰਦੇ ਆ, ਉੱਥੋਂ ਸਾਰੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਾਰਡ ਵੰਡਣੇ ਆ। ਤਾਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਣਾ ਇੱਕ ਇੱਕ ਸਾਥੀ ਘੱਟ ਤੋਂ ਘੱਟ ਲੈ ਕੇ ਆਓ ਤੇ ਆਪਾਂ ਸੰਤਾਂ ਦੇ ਟੋਲੇ ਨਾਲ ਕੱਲ੍ਹ ਨੂੰ ਪੂਰੇ ਸ਼ਹਿਰ 'ਚ ਕਾਰਡ ਵੰਡਣੇ ਆ। ਤਾਂ ਇਸ ਲਈ ਬੇਨਤੀ ਹੈ ਵੀ ਕੱਲ੍ਹ ਨੂੰ 10:30 ਵਜੇ ਜ਼ਰੂਰ ਕੇਸੀ ਫਾਰਮ ਸਵੇਰੇ ਪਹੁੰਚੋ।
ਸ਼ੁਕਰੀਆ ਜੀ, ਧੰਨਵਾਦ। ਹਾਂਜੀ ਖਾਨ ਸਾਹਿਬ, ਸਾਡੇ ਕਾਉਂਸਲਰ ਸਾਹਿਬ ਖਾਨ ਸਾਹਿਬ ਅਫਰੀਦੀ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਦਿਓ ਸੁਨੇਹਾ।
ਸਭ ਤੋਂ ਪਹਿਲਾਂ ਤਾਂ ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਆਪਾਂ ਨੂੰ ਪਤਾ ਹੀ ਆ ਵੀ ਜਿਵੇਂ ਪਿਛਲੇ ਤਕਰੀਬਨ 21 ਸਾਲ ਹੋ ਗਏ ਇਹਨਾਂ ਨੂੰ ਸੇਵਾ ਕਰਦਿਆਂ ਨੂੰ। ਸਾਰੇ ਸਾਡੇ ਭਰਾ ਨੇ, ਵਿੱਕੀ ਸ਼ਰਮਾ ਜੀ ਪ੍ਰਧਾਨ ਨੇ, ਹੈਪੀ ਬਾਬਾ ਜੀ, ਸਨੀ ਜੀ ਪ੍ਰਧਾਨ, ਅਹੁਦਾ ਪ੍ਰਧਾਨ ਦਾ ਸਨੀ ਜੀ ਨੂੰ ਦਿੱਤਾ, ਹੁਣ ਇਹ ਸੰਭਾਲਦੇ ਨੇ ਆਪਣੀ ਟੀਮ ਸਾਰੀ ਨਾਲ ਰਲ ਕੇ।
ਸਨੀ ਜੀ ਨੇ ਪ੍ਰਧਾਨ।
ਤੇ ਬਾਬਾ ਜੀ ਉਹਨਾਂ ਦੇ ਸਾਰਿਆਂ ਦੇ ਆਸ਼ੀਰਵਾਦ ਨਾਲ ਇੰਨਾ ਚੰਗਾ ਕੰਮ ਹੁੰਦਾ, ਉਸ ਮਾਲਕ ਦੀ ਕਿਰਪਾ ਨਾਲ। ਇਹੋ ਜਿਹੇ ਕੰਮ ਆਪਾਂ ਦੇਖੀਏ ਵੀ ਆਪਣੀਆਂ ਧੀਆਂ ਲਈ ਤਾਂ ਹਰ ਕੋਈ ਕਰਦਾ, ਪਰ ਉਹ ਵੀ ਆਪਣੀਆਂ ਧੀਆਂ ਬਣਾ ਕੇ ਆਪਾਂ ਆਸ਼ੀਰਵਾਦ ਦੇ ਕੇ ਉਹਨਾਂ ਨੂੰ ਤੋਰੀਏ ਵੀ ਉਹ ਸਾਰੀ ਜ਼ਿੰਦਗੀ ਖੁਸ਼ ਰਹਿਣ। ਕਈਆਂ ਦੇ ਵਿਚਾਰਿਆਂ ਦੇ ਪੇਰੈਂਟਸ ਵੀ ਨਹੀਂ ਹੁੰਦੇ, ਕਾਫੀ ਗਰੀਬ ਹੁੰਦੇ ਨੇ। ਇਸ ਲਈ ਮੇਰੀ ਬੇਨਤੀ ਆ ਵੀ ਤੁਸੀਂ ਆਪਣਾ ਉਹਨਾਂ ਧੀਆਂ ਦੇ ਸਿਰ ਤੇ ਆ ਕੇ ਹੱਥ ਰੱਖੋ ਕਿ ਉਹਨਾਂ ਨੂੰ ਆਸ਼ੀਰਵਾਦ ਦਿਓ, ਹਮੇਸ਼ਾ ਖੁਸ਼ ਰਹਿਣ। ਬਾਕੀ ਇਹਨਾਂ ਦੀ ਟੀਮ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਇਹ ਜਿਹੜੇ ਕਾਰਜ ਨੇ, ਇਹ ਕਾਰਜ ਅਹਿਮਦਗੜ੍ਹ ਨਿਵਾਸੀਆਂ ਦੇ, ਇਲਾਕਾ ਨਿਵਾਸੀਆਂ ਦੇ, ਛਪਾਰ ਨਿਵਾਸੀਆਂ ਦੇ, ਇਹ ਆਪਣਾ ਕਾਰਜ ਆ। ਜਿਵੇਂ ਆਪਾਂ ਹਵਨ ਕਰਦੇ ਆਂ, ਹਵਨ ਦੇ ਵਿੱਚ ਆਹੁਤੀ ਪਾਉਣੀ ਸਾਰਿਆਂ ਦਾ ਇੱਕ ਧਰਮ ਹੁੰਦਾ, ਇੱਕ ਫਰਜ਼ ਹੁੰਦਾ। ਤੇ ਇਸ ਕਾਰਜ ਦੇ ਵਿੱਚ ਵੀ ਜਿਹੜੀ ਆਹੁਤੀ ਆ, ਉਹ ਤੁਸੀਂ ਆ ਕੇ ਜਿਹੜੀਆਂ ਲੜਕੀਆਂ ਨੇ, ਕੰਨਿਆਵਾਂ ਨੇ, ਤਾਂ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਆਪਣੀ ਆਹੁਤੀ ਪੂਰੀ ਕਰਨੀ ਆ। ਕਿਉਂਕਿ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖੀ ਆ ਵੀ ਜਦੋਂ ਕਿਸੇ ਲੜਕੀ ਦੇ ਫੇਰੇ ਹੁੰਦੇ ਆ, ਆਨੰਦ ਕਾਰਜ ਹੁੰਦੇ ਆ, ਵਿਆਹ ਹੁੰਦਾ, ਤਾਂ ਕਹਿੰਦੇ ਵੀ ਪ੍ਰਮਾਤਮਾ ਸਾਕਸ਼ਾਤ ਉੱਥੇ ਆਪ ਆ ਕੇ ਬਿਰਾਜਮਾਨ ਹੁੰਦਾ। ਤੇ ਇੱਥੇ ਤਾਂ ਦੇਖੋ 11 ਲੜਕੀਆਂ ਦੀਆਂ ਸ਼ਾਦੀਆਂ ਹੋਣ ਜਾ ਰਹੀਆਂ ਨੇ, ਤੇ ਇਸ ਤੋਂ ਪਵਿੱਤਰ ਕੰਮ, ਇਸ ਤੋਂ ਪਵਿੱਤਰ ਜਗ੍ਹਾ ਹੋਰ ਸ਼ਾਇਦ ਕੋਈ ਨਹੀਂ ਹੋ ਸਕਦੀ। ਤਾਂ ਆਪ ਸਭ ਨੂੰ ਬੇਨਤੀ ਆ ਵੀ ਆਉਣ ਵਾਲੀ 9 ਫਰਵਰੀ ਨੂੰ ਤੇ ਜਨਮ ਤਲਾਈ ਛਪਾਰ ਵਿਖੇ ਪਹੁੰਚ ਕੇ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਧਰਮ ਦੇ ਮਾਤਾ ਪਿਤਾ ਅਤੇ ਧਰਮ ਦੇ ਭਰਾ ਬਣ ਕੇ ਆ ਕੇ ਆਪਣੀਆਂ ਭੈਣਾਂ ਨੂੰ ਆਸ਼ੀਰਵਾਦ ਦਿਓ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।